ਦੇਖੋ ਕਿਵੇਂ ਪੰਜਾਬ ਪੁਲਿਸ ਧੱਕਾ ਕਰ ਰਹੀ ਆ, ਟਰੱਕਾਂ ਦੀ ਹਵਾ ਕੱਢੀ ਅੱਗੇ। ਕਿਸਾਨ ਟਰੱਕਾਂ ਧੱਕਾ ਲਾਉਂਦੇ ਹੋਏ, ਧੱਕੇ ਬੜੇ ਬੜੇ ਘੋੜੇ ਸੜਕ ਦੇ ਵਿਚਾਲੇ ਖੜਾਏ ਗਏ ਨੇ। ਜਬਰੀ ਜ਼ਮੀਨਾਂ ਦੱਬੀਆਂ ਜਾ ਰਹੀਆਂ ਨੇ ਕਿਸਾਨਾਂ ਦੀਆਂ। ਦੇਖੋ ਕਿਵੇਂ ਪੁਲਿਸ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਕਿਵੇਂ ਧੱਕਾ ਕਰ ਰਿਹਾ ਸਰਕਾਰ ਲੋਕਾਂ ਨਾਲ। ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਮਾਨਸਾ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਡਰਾਈਵਰ ਨੂੰ ਕਿਡਨੈਪ ਕਰਕੇ ਮਾਰੀ ਪੁਲਿਸ ਮੁਰਦਾਬਾਦ। ਡਰਾਈਵਰ ਨੂੰ
ਓ ਪੈ ਜਾਓ ਇਹਨਾਂ ਨੂੰ ਓਏ, ਓ ਪੈ ਜਾਓ ਇਹਨਾਂ ਨੂੰ, ਓ ਪੈ ਜਾਓ ਇਹਨਾਂ ਨੂੰ।
ਇੱਥੋਂ ਘਟੀਆ ਐਸਐਸਪੀ ਮੁਰਦਾਬਾਦ। ਸਰਦਾਰ ਜੀ, ਆਪੋ ਆਪਣੀਆਂ ਗੱਡੀਆਂ 'ਚ ਬੈਠੋ ਜੀ। ਸਾਰੇ ਭਰਾ ਆਪੋ ਆਪਣੀਆਂ ਗੱਡੀਆਂ 'ਚ ਬੈਠੋ ਯਾਰ, ਗੱਡੀਆਂ 'ਚ ਬੈਠੋ ਸਾਰੇ। ਉਧਰ ਦੀ ਚੱਲੋਗੇ ਦੂਜੇ ਪਾਸੋਂ ਦੀ।
ਤੂੰ ਨਾਰੇ ਮਾਰ ਦੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਟੀਮ
ਬਾ ਉੱਥੇ ਲਾ ਦਿਆਂਗੇ ਨਾਰੇ ਆਪਾਂ।
ਲੇਲੇਵਾਲ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈਗੀ।
ਨਾਰੇ ਮਾਰਦੇ ਦੋ ਕਾ ਮੈਂ ਲਾਈਵ ਕਰਤਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ,
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਸ਼ੱਕ ਜੀ ਲੱਗੀ ਇੱਧਰ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ੍ਹ ਵਰਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤਾਰਾਂ ਚੈੱਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤਾਰਾਂ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਆਹ ਗੱਡੀਆਂ ਗਾਹਾਂ ਨੂੰ ਕਰ ਲਓ ਬਾਈ, ਐਂ ਨੂੰ ਲੈ ਜਾਓ ਗੱਡੀਆਂ, ਛੋਟੀਆਂ ਕਾਰਾਂ, ਛੋਟੀਆਂ ਕਾਰਾਂ ਇੱਧਰ ਲੈ ਜਾਓ। ਆਹ ਛੋਟੀਆਂ ਗੱਡੀਆਂ ਸਾਈਡ ਤੇ ਲਾ ਲਓ ਦੂਰ ਕੇ। ਪੰਜਾਬ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ,
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ।
ਅਨਾਉਂਸਮੈਂਟ ਹੋ ਰਿਹਾ ਗੁਰਦੁਆਰੇ ਚ, ਅਨਾਉਂਸਮੈਂਟ ਸੁਣੋ ਬਾਈ।
ਲਾਈਟ ਲਾਈ, ਲਾਈਟ, ਲਾਈਟ।
ਨਾਕੇ ਤੋੜਦੀ ਹੋਈ ਲੇਲੇਵਾਲ ਪਿੰਡ ਪਹੁੰਚ ਚੁੱਕੀ ਹੈ, ਜਿੱਥੇ ਉਹ ਲਾਈਨ ਧੱਕੇ ਨਾਲ ਪਾ ਰਹੇ ਹੈ। ਰਾਤ ਦੇ 2:15 ਵਜੇ ਹੋਏ ਆ ਭਰਾਵੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਯੋਧੇ ਪੁਲਿਸ ਨਾਲ ਟਕਰਾਉਂਦੇ ਹੋਏ ਸਾਰੇ ਨਾਕੇ ਤੋੜ ਕੇ ਪਹੁੰਚੇ ਐ। ਸਾਰੇ ਲੋਕਾਂ ਨੂੰ ਅਪੀਲ ਕਰਦੇ ਜੇ ਜ਼ਮੀਨਾਂ ਬਚਾਉਣੀਆਂ ਨੇ, ਘਰਾਂ ਚੋਂ ਬਾਹਰ ਨਿਕਲੋ। ਬਹੁਤ ਬੁਰੀ ਮੱਚੀ ਹੋਈ ਹੈ ਪੁਲਿਸ ਦੀ। ਘੱਟੋ ਘੱਟ 40 ਗੱਡੀਆਂ ਭੰਨੀਆਂ ਨੇ, 40 ਗੱਡੀਆਂ ਇੱਟਾਂ ਮਾਰ-ਮਾਰ ਗੱਡੀਆਂ ਭੰਨੀਆਂ ਨੇ ਪੁਲਿਸ ਨੇ। ਪਹਿਲੀ ਵਾਰ ਦੇਖੀ ਆ ਪੰਜਾਬ ਦੀ ਪੁਲਿਸ ਇੱਟਾਂ ਮਾਰਦੀ। ਇਸ ਕਰਕੇ ਭਰਾਵੋ, ਇਸ ਬੰਦਿਆਂ ਦੀ ਨੀਤੀ ਦੇਖ ਲਓ, ਭਗਵੰਤ ਮਾਨ ਦੀ ਸਰਕਾਰ ਉਸ ਅਯੋਗਦਾਰਾਂ ਦੀਆਂ ਲਾਈਨਾਂ ਕਢਾਉਣ ਵਾਸਤੇ ਤੁਹਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ, ਗੱਡੀਆਂ ਇੱਟਾਂ ਨਾਲ ਭੰਨੀਆਂ ਨੇ, ਇੱਟਾਂ ਨਾਲ। ਡੀਐਸਪੀ, ਐਸਪੀ ਆਪ ਗੱਡੀਆਂ ਭੰਨਣ ਲੱਗੇ ਹੋਏ ਤੇ ਆਪ ਹੁਣ ਤੱਕ ਆਹ 10 ਕਿਲੋਮੀਟਰ ਪਿੱਛੇ ਵੀ ਪੂਰੇ ਤੌਰ ਤੇ ਸਾਡੇ ਨਾਲ ਟਕਰਾਉਂਦੇ ਰਹੇ ਐ। ਪੰਜਾਬ ਦੇ ਲੋਕੋ, ਜੇ ਤੁਸੀਂ ਬਚਣਾ ਘਰਾਂ ਚੋਂ ਬਾਹਰ ਨਿਕਲੋ, ਬਾਹਰ।
ਗੋਲੀਆਂ ਵੀ ਚਲਾਈਆਂ ਨੇ,
ਗੋਲੀਆਂ ਚਲਾਈਆਂ ਨੇ, ਫਾਇਰ ਕੀਤੇ ਨੇ, ਉਹ ਸਾਰੀ ਬਾਹ ਜਾਨ ਦੀ ਲਾ ਕੇ ਦੇਖੀ ਐ। ਕੁਛ ਗੱਡੀਆਂ ਗੈਲ ਘੇਰ ਕੇ ਭੰਨ ਦਿੱਤੀਆਂ ਗਈਆਂ, ਪਰ ਬਹੁਤ ਉਗਰਾਹਾਂ ਦੇ ਯੋਧੇ ਇੱਥੇ ਪਹੁੰਚਣ ਚ ਕਾਮਯਾਬ ਹੋ ਗਏ। ਜ਼ਮੀਨਾਂ ਤਾਂ ਬਚਣਗੀਆਂ ਪੰਜਾਬ ਦੇ ਲੋਕੋ, ਜੇ ਘਰਾਂ ਚੋਂ ਬਾਹਰ ਨਿਕਲੋਗੇ। 2:15 ਵਜੇ ਆ ਰਾਤ ਦੇ, ਲੇਲੇਵਾਲ ਪਿੰਡ ਪਹੁੰਚਿਆ। ਕਹਿਣਾ ਚਾਹੁੰਦੇ ਭਗਵੰਤ ਮਾਨ ਨੂੰ, ਪਲਟਾ ਕੇ ਰੱਖ ਦਿਆਂਗੇ ਸਾਰਾ ਕੁਛ। ਗੋਲੀਆਂ ਮਾਰਨੀਆਂ ਪੈਣਗੀਆਂ, ਛਾਤੀਆਂ 'ਚ ਗੋਲੀਆਂ, ਫੇਰ ਵੜਨ ਦੇਵਾਂਗੇ ਜ਼ਮੀਨਾਂ 'ਚ। ਐਵੇਂ ਨਹੀਂ ਜ਼ਮੀਨਾਂ 'ਚ ਵੜ ਸਕਦੇ। ਇਹ ਮੈਸੇਜ ਆ ਭਗਵੰਤ ਮਾਨ ਸਿਆਂ, ਜਿੰਨੇ ਜੀ ਚਾਹੇ ਓਨੇ ਬੰਦੇ ਮਾਰ ਸਕਦਾ।
ਮੁਰਦਾਬਾਦ, ਮੁਰਦਾਬਾਦ।
ਅਸੀਂ ਜਿੰਦੜੀਆਂ ਲਾਵਾਂਗੇ, ਅਸੀਂ ਜਿੰਦੜੀਆਂ।
ਲੋਕਾਂ ਦੇ ਹੜ ਵਧਦੇ ਜਾਣੇ।
ਪੰਜਾਬ ਦੇ ਲੋਕ ਬਚਣਗੇ ਤਾਂ ਪੰਜਾਬ ਦੀਆਂ ਜ਼ਮੀਨਾਂ ਬਚਣਗੀਆਂ।
ਮੁਰਦਾਬਾਦ, ਮੁਰਦਾਬਾਦ।
ਉਹ ਤੁਹਾਡਾ ਬੇੜਾ ਬਹਿ ਜੇ ਤੁਹਾਡਾ। ਉਹ ਰੋਜ਼ ਤੁਸੀਂ ਚਿੱਟਿਆਂ ਨਾਲ ਮਾਰਦੇ ਹੋ, ਤੁਸੀਂ ਕਿਸੇ ਦਾ ਡੰਡਾ ਨਹੀਂ ਮਾਰਿਆ। ਤੁਸੀਂ ਪੰਜਾਬ ਦੇ ਹੋ ਕਿਸਾਨ ਮਜ਼ਦੂਰ ਰਸਤੇ 'ਚ ਘੇਰ ਕੇ ਕੁੱਟੇ ਤੇ ਨਾਲੇ ਤੁਸੀਂ ਗੱਡੀਆਂ ਭੰਨੀਆਂ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਪੁਲਿਸ ਨੂੰ।
ਉਹਨੂੰ ਚੁੱਪ ਕਰਾ ਕੇ।
ਇਸ ਕਰਕੇ ਭਰਾਵੋ, ਜਾਣ ਲਓ ਇਹ ਅਯੋਗ ਅਦਾਰਿਆਂ ਦੀ ਪਿੱਠ ਤੇ ਕਿਵੇਂ ਖੜੀ ਹੈ ਇੱਥੇ ਦੀ ਸਰਕਾਰ। ਅੱਜ ਅਸੀਂ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਨੂੰ, ਤੁਸੀਂ ਘਰਾਂ ਚੋਂ ਬਾਹਰ ਨਿਕਲੋ। ਤੁਹਾਡਾ ਸਾਰਿਆਂ ਦਾ ਧੰਨਵਾਦ।
ਪ੍ਰਧਾਨ ਜੀ, ਹੁਣ ਬੋਲੋ ਜੀ।
ਜਗਤਾਰ ਬੋਲ।
ਬੋਲੇ, ਬੋਲੇ ਜੀ, ਬੋਲੇ ਜੀ, ਬੋਲੇ ਮਾਈਕ ਤੇ।
ਮਾਈਕ ਤੇ ਬੋਲੋ ਜੀ। ਭਰਾਵੋ, ਲਗਾਤਾਰ ਜਿਹੜੀ ਪੁਲਿਸ ਨੇ ਬੱਸਾਂ ਭੰਨੀਆਂ, ਇੱਟਾਂ ਮਾਰੀਆਂ ਨੇ, ਸੀਸਿਆਂ ਦੇ ਰੋੜੇ ਮਾਰੇ ਨੇ, ਕਿਸਾਨ ਭਿੜਦੇ ਹੋਏ ਜਿਹੜੀ ਭੀਖੀ ਤੋਂ, ਭੀਖੀ ਇੱਕ ਨਾਕਾ ਭੀਖੀ ਤੋੜਿਆ, ਗਾਹਾਂ ਮਾਨਸਾ, ਲਗਾਤਾਰ ਕਈ ਨਾਕੇ ਲਾਏ, ਉਹ ਤੋੜ ਕੇ ਜਾਣੀ ਭਿੜਦੇ ਹੋਏ ਲੋਕ ਆਏ ਨੇ। ਜਿਹੜੀ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ ਬੱਸਾਂ ਦੇ ਇੱਟਾਂ ਮਾਰ ਮਾਰ ਕੇ ਗੱਡੀਆਂ ਦੇ ਭੰਨੀਆਂ ਨੇ ਆਪਣੀਆਂ, ਲਗਭਗ 20-25 ਗੱਡੀਆਂ ਪਿੱਛੇ ਭੰਨੀਆਂ ਖੜੀਆਂ ਨੇ। ਇਸ ਕਰਕੇ ਫੇਰ ਵੀ ਆਪਾਂ ਭਿੜਦੇ ਹੋਏ ਇੱਥੇ ਪਹੁੰਚੇ ਆ। ਇਸ ਕਰਕੇ ਲੇਲੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਗਲੀ ਵਿਉਂਤਬੰਦੀ ਆ ਜਿਹੜੀ ਲਗਾਤਾਰ ਆਪਾਂ ਹੁਣ ਬਣਾਵਾਂਗੇ। ਇਸ ਕਰਕੇ ਜਿਹੜੇ ਭਰਾ ਆਏ ਨੇ, ਉਹ ਸੀਸੇ ਆਪਣੇ ਆਪਣੀਆਂ ਗੱਡੀਆਂ ਦੇ ਉਹਨਾਂ ਨੂੰ ਬੰਦ ਕਰਕੇ ਇੱਕ ਵਾਰ ਗੁਰਦੁਆਰਾ ਸਾਹਿਬ ਚ ਆਓ ਸਾਰੇ। ਇਹ ਅਪੀਲ ਆ। ਦੂਜੀ ਅਪੀਲ ਇਹ ਆ ਸਾਡੇ ਭਰਾਵਾਂ ਨੂੰ ਕਿ ਝੰਡੇ ਨੇ ਜਿਹੜੇ, ਸਾਰੇ ਝੰਡੇ ਆਪਣੇ ਕੋਲੇ ਰੱਖਣੇ ਨੇ। ਗੱਡੀ ਦੇ ਵਿੱਚ ਕੋਈ ਝੰਡਾ ਨਹੀਂ ਰੱਖਣਾ, ਸਾਰੇ ਝੰਡੇ ਆਪਣੇ ਕੋਲੇ ਰੱਖੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਭਰਾ ਸਾਡੇ ਲੜੇ ਨੇ ਬਹੁਤ ਜਜ਼ਬੇ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਗੱਡੀ ਦੇ ਮਾਰੀ ਲਾਈਟ, ਲਾਈਟ ਮਾਰ, ਲਾਈਟ।
ਮੁਰਦਾਬਾਦ! ਕੱਲੇ ਕੱਲੇ ਮਾਰ ਨਾ ਖਾਓ।
ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੱਚਾ ਬੱਚੀ ਝੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਹੁਣ ਭਰਾਵੋ, ਆਪਾਂ ਅੰਦਰ ਚਲੋ ਸਾਰੇ।
ਆਹ ਦੇਖੋ ਪੰਜਾਬ ਪੁਲਿਸ ਵਾਲਾ ਕਿਵੇਂ ਕਿਸਾਨਾਂ ਤੇ ਅਤਿਆਚਾਰ ਕਰ। ਆਹ ਦੇਖੋ, ਦੇਖੋ।
ਇੱਧਰ ਹੋ, ਮੂਹਰੇ ਚਲੋ, ਮੂਹਰੇ, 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 ਮੂਹਰੇ ਚਲੋ, ਮੂਹਰੇ, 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 ਇੱਧਰਲੇ ਪਾਸੇ।
ਗੱਡੀਆਂ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਆਹ ਦੇਖੋ ਪੰਜਾਬ। ਮਾਰਨਾ ਨਹੀਂ, ਮਾਰਨਾ ਨਹੀਂ ਆਪਣੇ।
ਸਾਡਾ ਬੰਦਾ ਫੱਟੜ ਕਰਤਾ ਹੈਗਾ।
ਆਹ ਦੇਖੋ ਪੰਜਾਬ ਪੁਲਿਸ ਦਾ ਹਾਲ।
ਮਾਰੀ ਕੀ ਸਾਡਾ ਬੰਦਾ ਫੱਟੜ ਕਰਤਾ ਸੀ, ਬਾਹਰੋਂ ਆ ਕੇ ਨੌਕਰੀ ਕਰ ਰਿਹਾ ਹੈ। ਪੰਜਾਬ ਦੇ ਬੰਦੇ ਆ ਕੇ ਸਾਨੂੰ ਮਾਰੀ ਜਾਂਦੇ ਆ। ਤੁਹਾਡਾ ਮਸਲਾ ਹੈਗਾ, ਤੁਹਾਡਾ ਮਸਲਾ, ਪਰ ਇਹਦਾ ਮਤਲਬ ਹੈ ਉਹ ਸਾਡੇ ਵਾਸਤੇ ਲੜੋ।
ਆਹ ਦੇਖੋ ਕਿਵੇਂ ਅਫਸਰ, ਅਫਸਰ ਦੇਖ।
ਦੇ ਉੱਤੇ ਤੇ ਗੱਡੀ ਹੈ, ਤੁਹਾਡੇ ਬੰਦੇ ਧੱਕੇ ਮਾਰੇ ਯਾਰ, ਤੇਰਾ ਧੱਕੇ ਮਾਰਤੇ ਤੇ ਸਾਡੇ ਬੰਦੇ ਦੇ ਉੱਤੇ ਗੱਡੀ ਚੜਾ ਦੋਗੇ? ਸਾਡੇ ਉੱਤੇ ਫੱਟੜ ਕਰਤਾ ਹੈਗਾ।
ਬਥੇਰਿਆਂ ਤੇ ਚੜਾ ਰਹੇ ਹੋ ਤੁਸੀਂ।
ਪ੍ਰਸ਼ਾਸਨ ਪਿਛਲੇ ਪਾਸੇ ਹਵਾ ਕੱਢੀ ਜਾਂਦੇ ਨੇ ਟਰੱਕ ਦੀ, ਉਹ ਹਵਾ ਕੱਢਣ ਲੱਗ ਰਹੇ ਨੇ। ਆਇਓ, ਧੱਕੋ ਯਾਰ ਟਰੱਕ ਧੱਕ।
ਲਾਈਵ ਕਰ ਰਿਹਾ। ਆਹ ਦੇਖੋ।
ਜ਼ਿੰਮੇਵਾਰੀ ਤੁਹਾਡੀ ਬਣਦੀ ਹੈ। ਉਹ ਬੰਦੇ ਨੂੰ ਕਿਡਨੈਪ ਕਰਕੇ ਬਾਹਰ ਲੈ ਕੇ ਗਏ ਟਰਾਲੇ 'ਚੋਂ ਉਤਾਰ ਕੇ।
ਆਹ ਦੇਖੋ ਕਿਵੇਂ ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ।
ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸੰਘਰਸ਼ੀ ਯੋਧਿਆਂ ਏਕਾ ਜਿੰਦਾਬਾਦ। ਜ਼ਮੀਨਾਂ ਤੇ ਕਬਜ਼ੇ, ਭਾਰਤੀ ਕਿਸਾਨ ਯੂਨੀਅਨ
ਏਕਤਾ ਉਗਰਾਹਾਂ ਜਿੰਦਾਬਾਦ।
ਟਰੱਕਾਂ ਦੀ ਹਵਾ ਕੱਢੀ ਜਾ ਰਹੀ ਹੈ। ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ ਦੇਖੋ ਕਿਵੇਂ ਧੱਕਾ ਕਰ ਰਿਹਾ। ਦੇਖ ਲਓ ਪੰਜਾਬ ਸਰਕਾਰ ਦੇ ਹਾਲ। ਕਦੇ ਕਿਤੇ ਗੱਡੀਆਂ ਭੰਨ ਦਿੰਦੇ ਨੇ ਕਿਸਾਨਾਂ ਦੀਆਂ, ਕਦੇ ਕਿਤੇ। ਪਹਿਲਾਂ ਪਿੱਛੇ ਨਾਕੇ ਦੇ ਉੱਪਰ ਗੱਡੀ ਭੰਨ ਦਿੱਤੀ, ਹੁਣ ਫੇਰ ਪੁਲਿਸ ਧੱਕਾ ਕਰ ਰਹੀ ਆ। ਆਹ ਦੇਖੋ ਕਿਵੇਂ ਰਾਹਗੀਰਾਂ ਨੂੰ ਖੋਹ ਖੋਹ ਕਿਵੇਂ ਧੱਕਾ ਕਰ ਰਹੀ ਆ ਪੰਜਾਬ ਪੁਲਿਸ। ਆਹ ਦੇਖੋ ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਹੈ, ਕਿਵੇਂ ਗੱਡੀਆਂ ਖੋਹ ਖੋਹ ਟਰੱਕਾਂ ਵਾਲਿਆਂ, ਕਿਵੇਂ ਗੱਡੀ, ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਆ ਦੇਖੋ। ਪੰਜਾਬ ਪੁਲਿਸ ਕਿਵੇਂ ਗੱਡੀਆਂ, ਕਿਵੇਂ ਪੰਜਾਬ ਪੁਲਿਸ ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਪਹਿਲਾਂ ਜਬਰੀ ਜ਼ਮੀਨਾਂ ਬਠਿੰਡੇ ਦੇ ਵਿੱਚ ਰੋਕੀਆਂ ਜਾ ਰਹੀਆਂ ਨੇ, ਉਹਨਾਂ ਦੇ ਦੇਖ ਲਓ ਕਿਵੇਂ ਧੱਕਾ ਕਰ ਰਹੀ ਆ ਪੰਜਾਬ ਪੁਲਿਸ। ਪੰਜਾਬ ਪੁਲਿਸ ਦਾ ਬੁਰਾ ਹਾਲ। ਦੇਖੋ ਪੰਜਾਬ ਪੁਲਿਸ ਦਾ ਹਾਲ ਆ। ਦੇਖੋ ਪੰਜਾਬ ਪੁਲਿਸ ਦਾ ਹਾਲ।
ਹੈਲੋ, ਕੀ ਹੋਇਆ?
ਉਹ ਕੱਢ ਲੈ, ਕੱਢ ਲੈ, ਕੱਢ ਲੈ।
ਕੀ ਹੋਇਆ? ਕੀ ਹੋਇਆ? ਕੀ
ਹੋਣਾ ਕੀ, ਗੱਡੀ ਕੱਢਣੀ ਆ, ਹੋਣਾ ਕੀ ਆ?
ਗੱਡੀ ਮੂਹਰੇ ਮੇਰੇ ਵਿੱਚ, ਗੱਡੀ ਦੇ, ਮੇਰੀ ਗੱਡੀ ਦੇ ਵਿੱਚ ਕਾਕਾ ਧਿਆਨ ਲਾਇਓ।
ਇਹ ਧੱਕਾ ਕਰਦਾ ਫਿਰ ਦੇਖ ਲੈ।
ਮੇਰੀ ਇੱਕ ਮਿੰਟ, ਰਸਤਾ
ਆ ਦੇਖੋ, ਆ ਦੇਖੋ ਕਿਵੇਂ ਪੁਲਿਸ ਧੱਕਾ ਕਰ ਰਹੀ ਆ, ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਆ। ਆ ਦੇਖੋ ਧੱਕਾ, ਮਾਰ ਮਾਰ ਮਾਰ, ਵਿੱਚ ਮਾਰ, ਪੰਜਾਬ ਵਿੱਚ ਮਾਰਾ, ਵਿੱਚ ਵਿੱਚ ਮਾਰ, ਵਿੱਚ।
ਮਾਰ ਤੂੰ ਮੇਰੇ ਤੇ ਚੜਾ ਗੱਡੀ।
ਆ ਦੇਖ, ਦੇਖ, ਆ ਦੇਖ, ਆ ਦੇਖ, ਓਏ ਇੱਧਰ ਹੋ ਜਾ, ਇੱਧਰ। ਆ ਦੇਖ, ਆ ਦੇਖੋ ਕਿਵੇਂ ਕਰਦੀ ਆ ਪੰਜਾਬ ਪੰਜਾਬ ਪੁਲਿਸ, ਪੰਜਾਬ।
ਮੇਰੇ ਤੇ।
ਆ ਦੇਖ, ਉਹ ਤੂੰ ਇੱਧਰ ਹੋ ਜਾ, ਹੱਥ ਕੱਢ ਲੈ ਜਿਹੜੇ ਹੱਥ ਕੱਢ ਲੈ ਤੂੰ। ਕੀ ਆ, ਕੀ ਆ, ਹੈ ਕੀ ਆ ਇਹ? ਕੀ ਆ?
ਆਹ ਦੇਖੋ ਪੰਜਾਬ ਪੁਲਿਸ ਦੀ ਇੱਕ ਲੇਡੀਜ਼ ਆ। ਉਹ ਤੂੰ ਉੱਪਰ ਲੜ ਜਾ ਤਾਂ ਬੜੇ ਨੇ ਇੱਧਰ। ਚੱਲ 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 ਯਾਰ।
ਕਿਹੜਾ ਗੱਡੀ?
ਆਹ ਦੇਖੋ ਕੀ ਹਾਲ ਕਰਦੀ ਆ ਇਹ। ਚੱਲ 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 ਚੱਲ। ਆਹ ਦੇਖੋ ਪੰਜਾਬ ਪੁਲਿਸ ਦਾ ਹਾਲ। ਚੱਲ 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 ਚੱਲ, ਸਿੱਧਾ ਸਿੱਧਾ ਸਿੱਧਾ। ਆਹ ਦੇਖੋ ਪੰਜਾਬ ਪੁਲਿਸ ਦਾ ਹਾਲ। ਚੱਲ ਚੱਲ, ਹਾਂ।
ਲਾਈਵ ਚਲਾਤਾ ਮੈਂ ਵੀਡੀਓ। ਚੱਲ ਚੱਲ। ਆ ਗੱਡੀ ਦੇ
ਆਹ ਦੇਖੋ, ਉਹ ਸ਼ੀਸ਼ੇ ਡਾਂਗ ਮਾਰ ਗਈ। ਆਹ ਦੇਖੋ, ਦੇਖੋ ਕਿਵੇਂ ਪੰਜਾਬ ਪੁਲਿਸ ਦਾ ਹਾਲ ਆ।
ਪੰਜਾਬ ਪੁਲਿਸ।
ਆਹ ਦੇਖੋ ਕਿਵੇਂ ਅੱਧੀ ਰਾਤ ਨੂੰ ਬਘਿਆੜ ਵੇਲੇ ਵਾਂਗੂ ਫਿਰਦੀ ਆ ਪੰਜਾਬ ਪੁਲਿਸ, ਪੰਜਾਬ ਪੁਲਿਸ।
ਮੁਰਦਾਬਾਦ।
ਆਹ ਗੱਡੀ ਦਾ ਸ਼ੀਸ਼ਾ ਭੰਨਤਾ ਪੰਜਾਬ ਪੁਲਿਸ ਨੇ, ਆਹ ਦੇਖੋ।
ਚਲੋ ਚਲੋ ਚਲੋ।